Hi friends, how you doing? My name is Varinder from USA India Today newspaper and Sargam TV USA, and I'm also doing marriagelagan.com. We will find girls and girls for you to marry, and you can call me anytime, 510-943-8037, or you can email me sargamtv@gmail.com, or you can fill up your biodata on marriagelagan.com. Thank you.
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen. Marriage Lagan is a leading matchmaking services provider. We offer trusted and authentic matrimonial profiles for those who are looking for brides or grooms for marriage. Register at info@marriagelagan.com. We cater for USA, Canada, UK, Australia, India, Fiji and Europe. For more information, call 510-943-8037.
ਪਾਕਿਸਤਾਨੀ ਵਕੀਲ ਦਾ ਸਰਬਜੀਤ ਕੌਰ ਕੇਸ ਬਾਰੇ ਵੱਡਾ ਖੁਲਾਸਾ। ਜੀ ਹਾਂ, ਪੰਜਾਬ ਦੇ ਕਪੂਰਥਲਾ ਤੋਂ ਪਾਕਿਸਤਾਨ ਜਾ ਕੇ ਵਿਆਹ ਕਰਵਾਉਣ ਵਾਲੀ ਸਰਬਜੀਤ ਕੌਰ ਦੇ ਮਾਮਲੇ ਵਿੱਚ ਪਾਕਿਸਤਾਨੀ ਵਕੀਲ ਅਹਿਮਦ ਹਸਨ ਪਾਸ਼ਾ ਨੇ ਨਵੇਂ ਖੁਲਾਸੇ ਕੀਤੇ ਹਨ। ਵਕੀਲ ਨੇ ਦੱਸਿਆ ਹੈ ਕਿ ਸਰਬਜੀਤ ਕੌਰ ਅਤੇ ਉਸ ਦਾ ਸਾਥੀ ਨਾਸਿਰ ਪਹਿਲਾਂ ਤੋਂ ਤਿਆਰੀ ਵਿੱਚ ਸਨ ਅਤੇ ਧਰਮ ਪਰਿਵਰਤਨ ਉਹਨਾਂ ਦੇ ਚੈਂਬਰ ਵਿੱਚ ਹੀ ਕਰਵਾਇਆ ਗਿਆ ਸੀ। ਪਹਿਲਾਂ ਦੀ ਗੱਲ ਕਰੀਏ ਤਾਂ ਵਕੀਲ ਨੇ ਖੁਲਾਸਾ ਕੀਤਾ ਹੈ ਕਿ ਜਦੋਂ ਸਰਬਜੀਤ ਕੌਰ ਸ਼੍ਰੀ ਨਨਕਾਣਾ ਸਾਹਿਬ ਪਹੁੰਚੀ ਤਾਂ ਉਸ ਦਾ ਸਾਥੀ ਨਾਸਿਰ ਪਹਿਲਾਂ ਹੀ ਉੱਥੇ ਮੌਜੂਦ ਸੀ ਅਤੇ ਨਾਸਿਰ ਵਿਆਹ ਤੋਂ ਕਈ ਦਿਨ ਪਹਿਲਾਂ ਵਕੀਲ ਅਹਿਮਦ ਹਸਨ ਪਾਸ਼ਾ ਕੋਲ ਆਇਆ ਸੀ ਅਤੇ ਕਾਨੂੰਨੀ ਸਹਾਇਤਾ ਲਈ ਫੀਸ ਅਦਾ ਕਰ ਚੁੱਕਾ ਸੀ। ਉਸਨੇ ਵਕੀਲ ਨੂੰ ਦਸਤਾਵੇਜ਼ ਤਿਆਰ ਰੱਖਣ ਲਈ ਕਿਹਾ ਸੀ। ਤੁਹਾਨੂੰ ਦੱਸ ਦਈਏ ਕਿ ਨਨਕਾਣਾ ਸਾਹਿਬ ਤੋਂ ਲੈ ਕੇ ਆਉਣਾ, ਇਹ ਗੱਲ ਦੱਸਦਾ ਹੈ ਕਿ ਨਾਸਿਰ ਨੇ ਵਕੀਲ ਨੂੰ ਦੱਸਿਆ ਕਿ ਸਰਬਜੀਤ ਇੱਕ ਸਿੱਖ ਪਰਿਵਾਰ ਤੋਂ ਹੈ ਜੋ ਕਿ ਨਨਕਾਣਾ ਸਾਹਿਬ ਮੱਥਾ ਟੇਕਣ ਆਈ ਸੀ ਅਤੇ ਉਹ ਉਸ ਨੂੰ ਉੱਥੇ ਵਾਪਸ ਲੈ ਕੇ ਆਇਆ ਹੈ। ਤੁਹਾਨੂੰ ਦੱਸ ਦਈਏ ਕਿ 5 ਅਕਤੂਬਰ ਨੂੰ ਨਾਸਿਰ ਸਰਬਜੀਤ ਕੌਰ ਨਾਲ ਵਕੀਲ ਪਾਸ਼ਾ ਦੇ ਚੈਂਬਰ ਵਿੱਚ ਆਇਆ ਅਤੇ ਵਿਆਹ ਕਰਵਾਉਣ ਦੀ ਇੱਛਾ ਜ਼ਾਹਰ ਕੀਤੀ। ਪਾਸ਼ਾ ਨੇ ਸਰਬਜੀਤ ਕੌਰ ਨੂੰ ਸਪਸ਼ਟ ਕੀਤਾ ਕਿ ਮੁਸਲਮਾਨ ਨਾਲ ਵਿਆਹ ਕਰਨ ਲਈ ਪਾਕਿਸਤਾਨੀ ਕਾਨੂੰਨ ਅਨੁਸਾਰ ਪਹਿਲਾਂ ਇਸਲਾਮ ਕਬੂਲ ਕਰਨਾ ਜ਼ਰੂਰੀ ਹੈ। ਇਸ ਵਿੱਚ ਸਰਬਜੀਤ ਕੌਰ ਨੇ ਧਰਮ ਪਰਿਵਰਤਨ ਲਈ ਸਹਿਮਤੀ ਦੇ ਦਿੱਤੀ।
ਵਕੀਲ ਨੇ ਦੱਸਿਆ ਕਿ ਮੈਂ ਉਹਨਾਂ ਨੂੰ ਕਿਹਾ ਕਿ ਧਾਰਮਿਕ ਪਰਿਵਰਤਨ ਕਰਨਾ ਵਕੀਲ ਦਾ ਕੰਮ ਨਹੀਂ ਹੈ, ਇਸ ਲਈ ਉਹਨਾਂ ਨੇ ਇੱਕ ਮੌਲਵੀ ਨੂੰ ਆਪਣੇ ਚੈਂਬਰ ਵਿੱਚ ਬੁਲਾਇਆ ਅਤੇ ਪਹਿਲਾਂ ਧਰਮ ਪਰਿਵਰਤਨ ਅਤੇ ਫਿਰ ਕੋਰਟ ਮੈਰਿਜ ਦਾ ਪ੍ਰਬੰਧ ਕੀਤਾ। ਵੀਜ਼ਾ ਅਤੇ ਕਾਨੂੰਨੀ ਸ਼ਰਨ। ਵੀਜ਼ਾ ਦੀ ਮਿਆਦ ਦੀ ਗੱਲ ਕਰੀਏ ਤਾਂ ਸਰਬਜੀਤ ਕੌਰ ਦਾ ਵੀਜ਼ਾ 13 ਨਵੰਬਰ ਨੂੰ ਖਤਮ ਹੋਣ ਵਾਲਾ ਸੀ ਅਤੇ ਵਕੀਲ ਨੇ ਕਿਹਾ ਕਿ ਸ਼ਾਇਦ ਦੋਵੇਂ ਵਿਆਹ ਕਰਨ ਦੀ ਜਲਦੀ ਵਿੱਚ ਸਨ, ਕਿਉਂਕਿ ਉਹਨਾਂ ਦੇ ਵੀਜ਼ੇ ਕੁਝ ਦਿਨਾਂ ਵਿੱਚ ਖਤਮ ਹੋ ਰਹੇ ਸਨ ਅਤੇ ਵਿਆਹ ਵੀਜ਼ਾ ਖਤਮ ਹੋਣ ਤੋਂ ਪਹਿਲਾਂ ਹੋਇਆ ਸੀ, ਇਸ ਲਈ ਇਹ ਪਾਕਿਸਤਾਨੀ ਕਾਨੂੰਨ ਦੇ ਤਹਿਤ ਗੈਰ ਕਾਨੂੰਨੀ ਨਹੀਂ ਹੈ ਅਤੇ ਉਹ ਕਾਨੂੰਨੀ ਸ਼ਰਨ ਪ੍ਰਾਪਤ ਕਰਨ ਦੇ ਯੋਗ ਹੋ ਗਏ ਹਨ। ਇਹ ਜਿਹੜਾ ਹੈਗਾ ਆ, ਸਾਰੇ ਖੁਲਾਸੇ ਪਾਕਿਸਤਾਨੀ ਵਕੀਲ ਨੇ ਸਰਬਜੀਤ ਕੌਰ ਦੇ ਬਾਰੇ ਕੀਤੇ ਹਨ। ਇੱਕ ਸੋਸ਼ਲ ਮੀਡੀਆ ਉੱਤੇ ਇਹ ਵੀਡੀਓ ਵੀ ਚੱਲਦੀਆਂ ਪਈਆਂ ਹੈ ਤੇ ਨਾਲ ਦੇ ਨਾਲ ਸੋਸ਼ਲ ਮੀਡੀਆ ਉੱਤੇ ਖਬਰਾਂ ਵੀ ਪਾਕਿਸਤਾਨੀ ਚੈਨਲਾਂ ਉੱਤੇ ਚੱਲਦੀਆਂ ਪਈਆਂ ਹੈ, ਕਿਉਂਕਿ ਕਾਫੀ ਸਮੇਂ ਤੋਂ ਇਹ ਮਾਮਲਾ ਭਖਿਆ ਹੋਇਆ ਸੀ ਤੇ ਇੱਕ ਔਰਤ ਜੋ ਹੈਗੀ, ਦੋ ਬੱਚਿਆਂ ਦੀ ਮਾਂ ਹੈਗੀ ਆ, ਉਹ ਸ਼੍ਰੀ ਨਨਕਾਣਾ ਸਾਹਿਬ ਦਰਸ਼ਨ ਕਰਨ ਗਈ ਲੇਕਿਨ ਵਾਪਸ ਨਹੀਂ ਪਹੁੰਚੀ। ਲੇਕਿਨ ਜਦੋਂ ਖੁਲਾਸਾ ਹੋਇਆ, ਜਾਂਚ ਕੀਤੀ ਗਈ ਤਾਂ ਪਤਾ ਚੱਲਿਆ ਕਿ ਉਹ ਇੱਕ ਪਾਕਿਸਤਾਨੀ ਨੌਜਵਾਨ ਦੇ ਸੰਪਰਕ ਵਿੱਚ ਕਾਫੀ ਚਿਰ ਤੋਂ ਸੀ, ਜਿਨ੍ਹਾਂ ਦੀ ਆਪਸ ਵਿੱਚ ਸਲਾਹ ਹੈਗੀ ਸੀ ਕਿ ਅਸੀਂ ਪਾਕਿਸਤਾਨ ਰਾਹੀਂ ਜਿਹੜਾ ਹੈਗਾ ਨਨਕਾਣਾ ਸਾਹਿਬ ਦਰਸ਼ਨ ਕਰਨ ਜਾਵਾਂਗੇ ਅਤੇ ਫਿਰ ਉੱਥੇ ਹੀ ਪਾਕਿਸਤਾਨ ਐਂਟਰ ਹੋ ਜਾਵਾਂਗੇ। ਇਸ ਦੇ ਬਾਰੇ ਐਸਜੀਪੀਸੀ ਵੱਲੋਂ ਵੀ ਕਾਫੀ ਖੁਲਾਸੇ ਕੀਤੇ ਗਏ ਨੇ ਔਰ ਨਾਲ ਦੇ ਨਾਲ ਹੁਣ ਜਿਹੜੀ ਇੱਕ ਸੋਸ਼ਲ ਮੀਡੀਆ ਉੱਤੇ, ਪਾਕਿਸਤਾਨੀ ਚੈਨਲਾਂ ਉੱਤੇ, ਸੋਸ਼ਲ ਮੀਡੀਆ, YouTube, Facebook ਉੱਤੇ ਇੱਕ ਵੀਡੀਓ ਚੱਲਦੀ ਪਈ ਆ ਕਿ ਪਾਕਿਸਤਾਨੀ ਜਿਹੜਾ ਉੱਥੋਂ ਦਾ ਵਕੀਲ ਹੈਗਾ ਆ, ਉਹਨਾਂ ਵੱਲੋਂ ਸਰਬਜੀਤ ਕੌਰ ਬਾਰੇ ਕਾਫੀ ਜਿਹੜੀ ਜਾਣਕਾਰੀ ਹੈਗੀ ਆ, ਉਹ ਸੋਸ਼ਲ ਮੀਡੀਆ ਪਲੇਟਫਾਰਮ ਉੱਤੇ ਸਾਂਝੀ ਕੀਤੀ ਗਈ ਹੈ। ਤੁਹਾਨੂੰ ਕੀ ਲੱਗਦਾ ਇਸ ਕੇਸ ਬਾਰੇ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।
Hi friends, how you doing? My name is Virender from USA India Today newspaper and Sargam TV USA, and I'm also doing marriagelagan.com. We will find girls and girls for you to marry, and you can call me anytime, 510-943-8037, or you can email me sargamtv@gmail.com, or you can fill up your biodata on marriagelagan.com. Thank you.
रिश्ते स्वर्ग में बनते हैं, लेकिन धरती पर हम उन्हें मिलाते हैं। MarriageLagan.com. Dream it, believe it and make it happen. Marriage Lagan is a leading matchmaking services provider. We offer trusted and authentic matrimonial profiles for those who are looking for brides or grooms for marriage. Register at info@marriagelagan.com. We cater for USA, Canada, UK, Australia, India, Fiji and Europe. For more information, call 510-943-8037.